ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਮਹਾਕਾਲੀ, ਸ਼੍ਰੀ ਵਾਹਿਗੁਰੂ ਦਾ ਖਾਲਸਾ, ਸ਼੍ਰੀ ਵਾਹਿਗੁਰੂ ਦੀ ਫਤਿਹ ਜੀ। ਗੱਲ ਹੈ ਕਿ ਅੱਜ ਸਾਡੀ ਭੈਣ ਹਰਦੀਪ ਕੌਰ ਨੂੰ ਜੁਆਇਨ ਕਰਾਇਆ Shiv Sena Punjab ਦੇ ਵਿੱਚ, ਔਰ ਸਾਡੀ ਪਾਰਟੀ ਦਾ ਸਾਡੀ ਪਾਰਟੀ ਨੂੰ ਬਹੁਤ ਫਖਰ ਮਹਿਸੂਸ ਹੋਇਆ ਕਿ ਸਾਡੀ ਪਾਰਟੀ ਦੇ ਵਿੱਚ ਮਹਿਲਾ ਵੀ ਬਹੁਤ ਹੁੰਮ ਹੁਮਾ ਕੇ ਕੰਮ ਕਰਦੀ ਹੈ।
ਜੀ, ਤੇ ਸਰ ਅ, ਕੀ ਕਾਰਨ ਰਿਹਾ ਕਿ ਮਤਲਬ ਜੁਆਇਨਿੰਗ ਕਰਵਾਈ ਗਈ ਹੈ, ਨਵੀਂ ਜ਼ਿੰਮੇਵਾਰੀ ਦਿੱਤੀ ਗਈ ਹੈ?
ਦੇਖੋ ਜੀ, ਅ, ਜਿਹੜੀ ਸ਼ਿਵ ਸੈਨਾ ਸ਼ਿਵ ਸੈਨਾ ਤੁਹਾਨੂੰ ਪਤਾ ਹੈ ਸ਼ੁਰੂ ਤੋਂ ਹੀ ਕੱਟੜ ਹਿੰਦੂ ਪਾਰਟੀ ਹੈ ਔਰ ਹਮੇਸ਼ਾ ਪੰਜਾਬ ਦੇ ਹਿੱਤ ਤੇ ਗੱਲ ਕਰਦੀ ਆਈ ਹੈ, ਪੰਜਾਬ ਦੇ ਮੁੱਦਿਆਂ ਤੇ ਗੱਲ ਕਰਦੀ ਆਈ ਹੈ। ਕਿ ਇਹਨਾਂ ਨੂੰ ਇਹ ਲੱਗਿਆ ਕਿ ਜਦ ਜਿਹੜੀ ਇੱਕ ਸ਼ਿਵ ਸੈਨਾ ਇੱਕ ਇਹੋ ਜਿਹੀ ਪਾਰਟੀ ਜਿਹੜੇ ਪੰਜਾਬ ਦੇ ਡਟ ਕੇ ਹਰ ਚੀਜ਼ ਦਾ ਵਿਰੋਧ ਕਰਦੀ, ਇਸ ਕਰਕੇ ਪਾਰਟੀ ਦੇ ਵਿੱਚ ਪਾਰਟੀ ਦੀਆਂ ਗਤੀਵਿਧੀਆਂ ਦੇਖ ਕੇ ਸਾਡੀ ਪਾਰਟੀ ਸ਼ਾਮਿਲ ਹੋਈ।
ਹਰਦੀਪ ਕੌਰ।
ਅੱਛਾ, ਅੱਜ ਸ਼ਿਵ ਸੈਨਾ ਪਰਿਵਾਰ ਦੇ ਵਿੱਚ ਜੁਆਇਨਿੰਗ ਕਰਵਾਈ ਗਈ ਹੈ, ਉਹਨੂੰ ਲੈ ਕੇ ਇਹ ਕਿੱਦਾਂ ਦਾ ਮਤਲਬ ਉਤਸ਼ਾਹ ਹੈ ਤੁਹਾਡੇ 'ਚ?
ਬਹੁਤ ਜ਼ਿਆਦਾ। ਜਿੱਦਾਂ ਪਹਿਲਾਂ ਮੈਂ Aam Aadmi Party ਨਾਲ ਅਸੀਂ ਜੁੜੇ ਹੋਏ ਸੀ ਪਰਿਵਾਰਕ ਮੈਂਬਰਾਂ ਵਾਂਗੂ, ਪਰ ਮੈਨੂੰ ਸ਼ਿਵ ਸੈਨਾ ਦੀ ਪਾਰਟੀ ਦੇ ਵਿੱਚ ਇਹਨਾਂ ਦੇ ਕੰਮ ਦੇਖ ਕੇ ਮਨ ਬਹੁਤ ਪ੍ਰਭਾਵਿਤ ਸੀ। ਇਸ ਕਰਕੇ ਮੈਂ ਸ਼ਿਵ ਸੈਨਾ ਨੂੰ ਜੁਆਇਨ ਕੀਤਾ।
ਤੇ Aam Aadmi Party ਨਾਲ ਮਤਲਬ ਅ, ਕਦੋਂ ਤੋਂ ਤੁਸੀਂ ਜੁੜੇ ਹੋਏ ਸੀਗੇ?
ਜਦੋਂ ਦੀ ਆਮ ਪਾਰਟੀ ਇਸ ਵਾਰੀ ਜਿੱਤੀ ਆ, ਉਸ ਉਸ ਦਿਨ ਤੋਂ।
ਤੇ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਜਿੱਤੇ ਆ, ਕੀ ਕਾਰਨ ਰਿਹਾ ਕਿ ਜਿਹੜਾ Aam Aadmi Party ਛੱਡ ਕੇ ਤੁਸੀਂ ਅੱਜ Shiv Sena's Punjab ਜੁਆਇਨ ਕੀਤੀ ਹੈ?
ਜਿੱਦਾਂ ਜਿੰਨੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹਨਾਂ 'ਚੋਂ ਕਈ ਬਹੁਤ ਸਾਰੇ ਵਾਅਦੇ ਇੱਦਾਂ ਦੇ ਆ ਜਿਹੜੇ ਹਜੇ ਤੱਕ ਕੋਈ ਪੂਰਾ ਨਹੀਂ ਹੋਇਆ, ਅਤੇ ਕਿਉਂਕਿ ਜੋ ਉਹ ਕਹਿੰਦੇ ਆ ਉਹ ਸੌ ਪਰਸੈਂਟ ਹੁੰਦਾ ਨਹੀਂ ਗਾ। ਉਹ ਇਹੀ ਚੀਜ਼ਾਂ ਦੇਖੀਆਂ ਕਿ ਵੀ ਅੱਜ ਕੱਲ੍ਹ ਜੋ ਨਸ਼ਾ ਚੱਲ ਰਿਹਾ ਵਾ, ਨਸ਼ਾ ਖਤਮ ਕਰਨ ਦੀ ਗੱਲ ਹੋਈ ਸੀ, ਉਹ ਨਸ਼ਾ ਖਤਮ ਨਹੀਂ ਹੋਇਆ। ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕਿੰਨਾ ਬੁਰਾ ਹਾਲ ਆ ਨਸ਼ੇ ਦਾ। ਮਾਵਾਂ ਰੋਂਦੀਆਂ ਨੇ, ਉਹਨਾਂ ਦੇ ਸਿਰ 'ਤੇ ਚੁੰਨੀਆਂ ਤੱਕ ਨਹੀਂ ਰਹੀਆਂ, ਪੁੱਤਾਂ ਨੇ ਘਰ ਦਾ ਸਾਰਾ ਸਮਾਨ ਤੱਕ ਵੇਚਤਾ, ਉਹ ਰੋਈ ਜਾਂਦੀਆਂ, ਪਿੱਟੀ ਜਾਂਦੀਆਂ, ਪਰ ਅੱਜ ਵੀ ਮੌਤਾਂ ਹੋਣ ਤੋਂ ਨਾਮ।
ਤੁਹਾਡੇ ਹਿਸਾਬ ਨਾਲ ਨਸ਼ਾ ਇੱਕ ਵੱਡਾ ਮੁੱਦਾ ਜਿਹਨੂੰ ਲੈ ਕੇ
ਬਹੁਤ ਵੱਡਾ, ਬਹੁਤ ਵੱਡਾ। ਜੇ ਘਰ ਘਰ ਨਸ਼ਾ ਹੋ ਗਿਆ ਤਾਂ ਮੈਨੂੰ ਲੱਗਦਾ ਜ਼ਿਆਦਾਤਰ ਪੰਜਾਬ ਬਚਣਾ ਨਹੀਂ। ਜਿੰਨੇ ਕੁ ਸਿਆਣੇ ਆ ਉਹ ਛੱਡ ਛੱਡ ਪੰਜਾਬ ਨੂੰ ਜਾਈ ਜਾਂਦੇ ਆ ਬਾਹਰ, ਕੈਨੇਡਾ ਅਮਰੀਕਾ ਭਰੀ ਜਾਂਦੇ ਆ। ਇਹੀ ਕਾਰਨ ਆ ਕਿ ਵੀ ਨਸ਼ੇ ਤੋਂ ਡਰਦੇ ਵੀ ਸਾਡਾ ਬੱਚਾ ਇੱਥੇ ਨਸ਼ੇ 'ਚ ਪੈ ਜਾਊਗਾ, ਉੱਥੇ ਜਾ ਕੇ। ਚਲੋ ਅੱਜ ਤੱਕ ਜਿੰਨੇ ਪੰਜਾਬੀ ਗਏ ਆ ਕਾਮਯਾਬ ਹੋਏ ਆ, ਅਤੇ ਇਸ ਇਹੀ ਸਭ ਤੋਂ ਵੱਡਾ ਕਾਰਨ ਆ ਨਸ਼ੇ ਦਾ। ਗਲਤ ਸੰਗਤ ਦੇ ਵਿੱਚ ਬੱਚੇ ਪੈਂਦੇ ਆ, ਇੱਕ ਤੋਂ ਦੋ, ਦੋ ਤੋਂ ਚਾਰ ਹੁੰਦੇ, ਨਸ਼ਾ ਖਾਣ ਨੂੰ ਟਾਈਮ ਨਹੀਂ ਲੱਗਦਾ।
ਲੱਗਦਾ ਮਤਲਬ
ਅਤੇ ਤੁਸੀਂ ਆਪ ਦੇਖੋ ਵੀ ਜਦੋਂ ਤੁਸੀਂ ਫੇਸਬੁੱਕ ਸੁਬਾਹ ਉੱਠ ਕੇ ਖੋਲ੍ਹਦੇ ਆ, ਉਹਦੇ ਵਿੱਚ ਇਹੀ ਨਿਊਜ਼ ਹੁੰਦੀ ਆ, ਨਸ਼ੇ ਨਾਲ ਇਹਦੀ ਮੌਤ ਹੋ ਗਈ, ਅੱਜ ਇਸ ਪਿੰਡ 'ਚ ਹੋ ਗਈ। ਮਾਵਾਂ ਰੋਂਦੀਆਂ ਕੁਰਲਾਉਂਦੀਆਂ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਲਗਾਤਾਰ ਕ੍ਰਾਈਮ ਗ੍ਰਾਫ ਵੀ ਜਿਹੜਾ ਵੱਧਦਾ ਜਾ ਰਿਹਾ।
ਤਾਂ ਕਰਕੇ ਹੁਣ ਤਾਂ ਪਿੰਡਾਂ ਦੇ ਆਪ ਹੀ ਸਰਕਾਰਾਂ ਬਣਨ ਲੱਗ ਗਿਆ ਵੀ ਅਸੀਂ ਆਪਦੇ ਪਿੰਡ ਦੇ ਪਹਿਰੇ ਦੇਈਏ, ਸਾਡੇ ਪਿੰਡਾਂ 'ਚ ਨਸ਼ਾ ਨਾ ਵਿਕੇ। ਅਤੇ ਸਰਕਾਰਾਂ ਨੂੰ ਪਹਿਲਾਂ ਇਹੀ ਸੋਚਣਾ ਚਾਹੀਦਾ, ਸਭ ਤੋਂ ਵੱਡਾ ਮੁੱਦਾ ਤਾਂ ਆਪਣਾ ਨਸ਼ੇ 'ਤੇ ਹੈ ਨਾ।
Aam Aadmi Party ਛੱਡ ਕੇ ਤੁਸੀਂ Shiv Sena Punjab ਜੁਆਇਨ ਕੀਤੀ ਹੈ, ਨਵੀਂ ਜ਼ਿੰਮੇਵਾਰੀ ਮਿਲੀ ਹੈ, ਲੱਗਦਾ ਜਿਹੜੇ ਤੁਸੀਂ ਕਹਿ ਰਹੇ ਹੋ ਇਹਨਾਂ ਉੱਤੇ ਕਾਬੂ ਪਾਇਆ ਜਾਊਗਾ, ਨੱਥ ਪਾਈ ਜਾਊਗੀ?
ਹਾਂਜੀ। ਹਾਂ ਹਾਂ, ਜੇ ਆਪਾਂ ਇਸ ਚੀਜ਼ ਦੇ ਵਿੱਚ ਪਾਰਟੀ ਨਾਲ ਜੁੜੇ ਹਾਂ, ਇਹੀ ਸੋਚ ਕੇ ਜੁੜੇ ਹਾਂ ਕਿ ਵੀ ਇਹ ਪਾਰਟੀ 'ਤੇ ਸਾਨੂੰ ਵਿਸ਼ਵਾਸ ਆ।